ਬਿਲਕੁਲ
ਵੀ ਤੁਸੀਂ ਸਾਡੀ ਸਾਡੀ ਮਦਦ ਸਰਕਾਰ ਨੇ, ਡਾਕਟਰ ਬਲਵੀਰ ਸਿੰਘ ਵੀ ਬੋਲ ਰਹੇ ਸੀ ਤੇ ਉਹਨਾਂ ਨੇ ਵੀ ਕਿਹਾ ਵੀ ਜਿੰਨਾ ਵੀ ਖਰਚਾ ਹੈਗਾ ਸਰਕਾਰ ਤੇ ਅਸੀਂ ਪਰਿਵਾਰ ਦੀ ਹੈਲਪ ਵੀ ਕਰਾਂਗੇ। ਤੇ ਜਿਹੜੀ ਤੁਸੀਂ ਸਾਡੀ ਹੈਲਪ ਕੀਤੀ ਹੈ, ਸਾਡੀਆਂ ਦੋ ਪੀੜ੍ਹੀਆਂ ਵੀ ਨਹੀਂ ਭੁੱਲ ਸਕਦੀਆਂ।
ਬਿਲਕੁਲ ਜੀ।
ਸਰਦਾਰ ਸਾਹਿਬ,
ਤੁਹਾਡੇ ਤੋਂ ਗੁਰੂ ਨੇ ਕਰਵਾਈ।
ਮਹਾਰਾਜ ਨੇ
ਹਾਂ,
ਚਲੋ ਮੈਂ ਮੰਨਦਾ ਅਸੀਂ
ਕਰਾਈ ਹੈ ਜੀ,
ਇਹ
ਗੁਰੂ ਨੂੰ ਮੰਨਣ ਵਾਲਾ ਪਰਿਵਾਰ ਆ, ਛੋਟੇ ਜਿਹੇ ਅਸੀਂ ਕਿਸਾਨ ਆ, ਛੋਟਾ ਜਿਹਾ ਇਹ ਪਰਿਵਾਰ ਸੀ, ਦੋ ਭੈਣਾਂ ਦਾ ਇਕੱਲਾ ਭਰਾ ਏ ਤੇ ਛੋਟਾ ਜਿਹਾ ਕਿਸਾਨ ਏ, ਦਸਾਂ ਨੌਵਾਂ ਦੀ ਪਰਿਵਾਰ ਕਿਰਤ ਕਰਦਾ ਹੈ।
ਅਸੀਂ ਉਹਨੂੰ ਮੰਨਦੇ ਜਿਹੜੀ ਗੱਲ ਕਰਨ ਦਿਓ ਜੀ। ਉਹ ਵਾਹਿਗੁਰੂ ਉਹ ਵਾਹਿਗੁਰੂ ਦੀ ਕਿਰਪਾ ਹੈ, ਪੂਰੀ ਮਿਹਰ ਹੋਈ।
ਜੋ ਜੋ ਸਾਡੇ ਉੱਤੇ ਲੋਕਾਂ ਨੇ ਪੋਲੀਟੀਕਲ ਲੈਣ ਦੀ ਕੋਸ਼ਿਸ਼ ਕੀਤੀ ਹੈ, ਸਾਨੂੰ ਬਹੁਤ ਬੁਰਾ ਲੱਗਿਆ, ਸਾਨੂੰ ਮਾੜਾ ਲੱਗਿਆ। ਅਸੀਂ ਤੁਹਾਡਾ ਦੇਣ ਨਹੀਂ ਦੇ ਸਕਦੇ ਕਿਸੇ ਵੀ ਕੀਮਤ ਨਹੀਂ ਦੇ ਸਕਦੇ।
ਸਰਦਾਰ ਜੀ, ਮੈਨੂੰ ਸ਼ਰਮਿੰਦਾ ਨਾ ਕਰੋ।
ਨਹੀਂ, ਵੇਖੋ ਸਿਰਸਾ ਸਾਹਿਬ, ਵੇਖੋ ਤੁਹਾਡੇ ਦੀ ਤੁਹਾਡੇ ਤੇ ਗੁਰੂ ਨੇ ਕਿਰਪਾ ਕੀਤੀ ਤਾਂ ਤੁਸੀਂ ਸਾਡੀ ਕੀਤੀ।
ਨਹੀਂ,
ਸਾਡੀ ਸਰਦਾਰ ਜੀ ਜ਼ਿੰਮੇਵਾਰੀ ਆ,
ਬਿਲਕੁਲ
ਬਿਲਕੁਲ ਜੀ।
ਸਾਡੀ ਜ਼ਿੰਮੇਵਾਰੀ ਸੀ। ਅਸੀਂ ਅਸੀਂ ਮੋਰਚਾ ਅਸੀਂ ਚਲ ਸ਼ੁਰੂ ਕੀਤਾ, ਕਾਲ ਅਸੀਂ ਦਿੱਤੀ ਆ, ਤੇ ਅਸੀਂ ਉਸ ਆਪਣੀ ਜ਼ਿੰਮੇਵਾਰੀ ਤੋਂ ਕਿਵੇਂ ਭੱਜ ਸਕਦੇ
ਉਹ ਬੇਟੇ ਆ ਜੀ ਸਾਡੇ। ਬਿਲਕੁਲ। ਹਾਂਜੀ।
ਹਾਂ, ਨਹੀਂ ਭੱਜਿਆ, ਭੱਜਣਾ ਵੀ ਨਹੀਂ ਚਾਹੀਦਾ ਜੀ ਸਾਨੂੰ, ਭੱਜਣਾ ਵੀ ਨਹੀਂ ਚਾਹੀਦਾ।
ਹਾਂ? ਅਸੀਂ ਜ਼ਿੰਮੇਵਾਰੀ ਤੋਂ ਭੱਜ ਕੇ ਤੇ ਫਿਰ ਜਦੋਂ ਇਹ ਇੱਕ ਚਲ ਗਿਆ। ਇੱਕ ਮੈਂ ਤੁਹਾਨੂੰ ਵੀ ਬਾਈ, ਮੈਂ ਤੁਹਾਨੂੰ ਇੱਕ ਹੋਰ ਦੱਸਣੀ ਚਾਹੁੰਦਾ ਕਿ ਜਿੱਥੇ ਹਰਿਆਣਾ ਫੋਰਸਾਂ ਨੇ ਖੱਟੜ ਦੇ ਕਹਿ ਤੇ ਤੇ ਮੋਦੀ ਦੇ ਇਸ਼ਾਰਿਆਂ ਦੇ ਉੱਤੇ ਜੋ ਜ਼ੁਲਮ ਤੇ ਜੋ ਕਹਿਰ ਸਾਡੇ ਤੇ ਵਰਤਾਇਆ, ਇੱਕ ਪਾਸੇ ਤੋਂ ਲੋਕ ਨੇ ਤੇ ਦੂਸਰੇ ਪਾਸੇ ਇਨਸਾਨੀਅਤ ਜਿੰਦਾ।
ਹਾਂਜੀ।
ਉਹ ਕੀ ਕਿ ਤੁਸੀਂ ਇਹ ਵੇਖੋ ਕਿ ਤੇਈ ਤਰੀਕ ਨੂੰ ਵਕੀਲ ਸਾਹਿਬਾਨ ਜਿਹੜੇ ਨੇ, ਉਹਨਾਂ ਨੇ ਸਾਡੇ ਹੱਕ ਵਿੱਚ ਹੜਤਾਲ ਕੀਤੀ ਸੀ।
ਹੜਤਾਲ ਕੀਤੀ ਹੈ।
ਜਦੋਂ ਬਾਈ ਤਰੀਕ ਦਾ ਦਿਨ ਲੰਘ ਗਿਆ ਸਾਡਾ ਲਾਰਿਆਂ ਲੱਪਿਆਂ 'ਚ, ਰਾਤ ਲੰਘ ਗਈ, ਤੇ ਰਾਤ ਵੀ ਮੈਂ ਸਰਪੰਚ ਸਾਹਿਬ ਨੂੰ ਜਿਹੜਾ ਸੀ ਉਹ ਫੋਨ ਫੋਨ ਕਰਦਾ ਰਿਹਾ, ਪਰ ਪਤਾ ਲੱਗਾ ਵੀ ਕੁਛ ਨਹੀਂ ਹੋਇਆ ਤੇ ਕੋਈ ਇਲਾਜ ਨਹੀਂ ਹੋਇਆ। ਤੇਈ ਤਰੀਕ ਨੂੰ ਮੈਂ ਸਵੇਰੇ ਅੱਠ ਵਜੇ ਆਪਣੇ ਵਕੀਲ ਸਾਹਿਬ ਨੂੰ, ਮਤਲਬ ਕਿ ਜਿਹੜਾ ਸੀ ਸੱਤ ਵਜੇ ਫੋਨ ਕਰਕੇ ਤੇ ਉਹਨੂੰ ਕਹਿੰਦਾ ਵੀ ਪਟੀਸ਼ਨ ਤਿਆਰ ਕਰ। ਫਿਰ ਮੈਂ ਲੜਕੇ ਦੇ ਪਿਤਾ ਜੀ ਨੂੰ ਨਾਲ ਲੈ ਕੇ ਪਿੰਡ ਗਿਆ, ਉਹਨੂੰ ਨਾਲ ਲੈ ਕੇ ਤੇ ਫਿਰ ਮੈਂ ਹਾਈ ਕੋਰਟ ਆਇਆ।
ਹਾਂਜੀ।
ਉਹਨੇ ਚਿਰ ਨੂੰ ਪਟੀਸ਼ਨ ਤਿਆਰ ਹੋ ਗਈ ਸੀ। ਜਦੋਂ ਮੈਂ ਹਾਈ ਕੋਰਟ ਆਇਆ, ਮੈਂ ਹੈਰਾਨ ਹੋਇਆ ਕਿ ਜਿਹੜੇ ਆਪਣੇ ਵਕੀਲ ਸਾਹਿਬ, ਨਾਂ ਕੀ ਕੀ ਨੇ ਉਹਨਾਂ ਦੇ, ਤਿੰਨ ਵਕੀਲ, ਸਰਦਾਰ ਲਖਵਿੰਦਰ ਸਿੰਘ ਜੀ ਸਿੱਧੂ ਤੇ ਸਰਦਾਰ ਆਪਣੇ ਹੈਗੇ ਨੇ ਬਰਾੜ ਸਾਹਿਬ ਤੇ ਇੱਕ Toor ਸਾਹਿਬ ਤੇ ਦੋ ਵਕੀਲ ਹੋਰ,
ਲਖਵਿੰਦਰ ਸਿੰਘ S S S Toor.
ਉਹਨਾਂ ਨੇ ਮੈਨੂੰ ਵੇਖ ਮੈਨੂੰ ਵੇਖ ਕੇ ਤੇ ਉਹ ਮੇਰੇ ਮਗਰ ਭੱਜ ਕੇ ਦੋ ਜਣੇ ਗਏ ਤੇ ਮੈਨੂੰ ਬੁਲਾ ਕੇ ਲਿਆਏ।
ਹਾਂਜੀ।
ਫਿਰ ਉਹ ਆਪਣੇ ਉੱਥੇ ਕੈਬਨ ਚ ਲੈ ਗਏ, ਜਾ ਕੇ ਬੈਠ ਕੇ ਸਾਰੀ ਗੱਲਬਾਤ ਹੋਈ ਤੇ ਮੈਨੂੰ ਕਹਿੰਦੇ ਵੀ ਤੁਸੀਂ ਆਪ ਪੇਸ਼ ਹੋਇਓ ਤੇ ਤੁਸੀਂ ਵਧੀਆ ਗੱਲ ਕਰ ਲੋਗੇ। ਮੈਂ ਕਿਹਾ ਵਕੀਲ ਸਾਹਿਬ, ਇਸ ਤਰ੍ਹਾਂ ਨਹੀਂ, ਜਿਹੜਾ ਕਾਨੂੰਨੀ ਪੱਖ ਤੋਂ ਜਿਹੜੀ ਗੱਲ ਕਰਨੀ ਉਹ ਜਿਹੜੀ ਤੁਸੀਂ ਕਰ ਲੈਣੀ, ਉਹ ਮੇਰੇ ਤੋਂ ਨਹੀਂ ਹੋਣੀ।
ਬਿਲਕੁਲ ਜੀ।
ਤੇ ਤੁਸੀਂ ਇਹ ਕਿਰਪਾ ਕਰੋ, ਤੁਸੀਂ ਆਪ ਪੇਸ਼ ਹੋ। ਕਹਿਣ ਲੱਗੇ ਯਾਰ ਹੜਤਾਲ ਹੈ। ਮੈਂ ਕਿਹਾ ਮੈਨੂੰ ਇਹ ਦੱਸੋ, ਹੜਤਾਲ ਤੁਸੀਂ ਕੀਤੀ ਸਾਡੇ ਪੱਖ 'ਚ ਤੇ ਸਾਡਾ ਇੱਕ ਬੱਚਾ ਚਲੇ ਗਿਆ, ਦੂਸਰਾ ਸਾਡਾ ਜ਼ਿੰਦਗੀ ਤੇ ਮੌਤ ਨਾਲ ਲੜਾਈ ਲੜ ਰਿਹਾ, ਤੇ ਤੁਸੀਂ ਕਿਰਪਾ ਕਰੋ ਆਪ ਪੇਸ਼ ਹੋਵੋ।
ਹਾਂਜੀ।
ਉਹਨਾਂ ਨੇ, ਮੈਂ ਹੈਰਾਨ ਹੋਇਆ ਕਿ ਜਿਸ ਤਰ੍ਹਾਂ ਬਿਜਲੀ ਦਾ ਕਿਸੇ ਨੂੰ ਸ਼ਾਰਟ ਨਹੀਂ ਨਾ ਲੱਗਦਾ, ਉਹ ਉੱਥੇ ਮੇਰਾ ਗੱਲ ਕਰਨ ਦਾ ਕੋਈ ਲਹਿਜਾ ਹੋਰ ਸੀ, ਮੈਂ ਹੋਰ ਲਹਿਜੇ 'ਚ ਗੱਲ ਕਰ ਰਿਹਾ, ਹੁਣ ਤਾਂ ਮੈਂ ਸ਼ਾਰਟਕਟ ਕਰ
ਹਾਂਜੀ। ਹਾਂਜੀ।
ਰਿਹਾ। ਇੱਕਦਮ ਕਹਿੰਦੇ ਅਸੀਂ ਜਾਵਾਂਗੇ, ਕੋਰਟ 'ਚ ਪੇਸ਼ ਹੋਵਾਂਗੇ, ਬੇਸ਼ੱਕ ਸਾਨੂੰ ਜਿਹੜਾ ਜੋ ਮਰਜ਼ੀ ਸਾਨੂੰ ਬਾਹਰ ਕਰ ਦੇਵੇ।
Very good.
ਹਾਂ, ਮੈਨੂੰ ਹੌਸਲਾ ਹੋ ਗਿਆ।
ਬਿਲਕੁਲ।
ਮੈਂ ਕਿਹਾ ਤੁਹਾਨੂੰ ਕਿਉਂ ਕਰਨਗੇ, ਮੈਂ ਤੁਹਾਡੇ ਪ੍ਰਧਾਨ ਸਾਹਿਬ ਨੂੰ, ਤੁਹਾਡੇ ਸਾਰੇ ਸਟਾਫ ਨੂੰ ਮੈਂ ਹੱਥ ਜੋੜਾਂਗਾ ਉਹਨਾਂ ਅੱਗੇ ਵੀ ਭਾਈ ਮੈਂ ਕਹਿ ਕੇ ਉਹਨਾਂ ਨੇ ਉਸੇ ਟਾਈਮ ਤੇ ਸੈਕਟਰੀ ਨੂੰ ਉੱਥੇ ਬੁਲਾ ਲਿਆ। ਸੈਕਟਰੀ ਸਾਹਿਬ ਆਏ ਤੇ ਸਾਰਿਆਂ ਨੇ ਕਹਿਣ ਲੱਗੇ ਵੀ ਠੀਕ ਆ, ਤੁਸੀਂ ਪੇਸ਼ ਹੋ। ਪੰਜ ਵਕੀਲ ਬੀਬਾ ਜੀ ਹੜਤਾਲ ਹੋਣ ਦੇ ਬਾਵਜੂਦ ਪੰਜ ਵਕੀਲ ਪੇਸ਼ ਹੋਏ।
ਸ਼ੁਕਰ ਹੈ
ਵਾਹ ਜੀ ਵਾਹ, ਕੀ ਬਾਤ ਹੈ!
ਹਾਂ,
ਦੇਖੋ,
ਵਾਹਿਗੁਰੂ।
ਤੇ ਉਹਨਾਂ ਨੇ ਜੱਜ ਸਾਹਿਬਾਨ ਨੂੰ ਜਾ ਕੇ ਜਦੋਂ ਮਤਲਬ ਸਾਰੀ ਕਹਾਣੀ ਤੋਂ ਜਾਣੂ ਕਰਵਾਇਆ ਤੇ ਉਹਨਾਂ ਨੇ ਉਸੇ ਟਾਈਮ ਤੇ ਆਰਡਰ ਜਿਹੜੇ ਨੇ ਕਰਤੇ। ਤੇ ਸਵੇਰ ਦੀ ਤਰੀਕ ਹੈ ਸੋਮਵਾਰ ਦੀ, ਸੋਮਵਾਰ ਨੂੰ ਸਾਰੇ ਡਾਕਟਰਾਂ ਦੀ ਰਿਪੋਰਟ, ਸਾਰਾ ਸਟੇਟਸ, ਪੁਲਿਸ ਨੂੰ ਸਾਰਾ ਕੁਝ ਉਹਨਾਂ ਨੇ ਰਿਪੋਰਟ ਮਿਲ ਗਈ ਹੈ। ਸਵੇਰੇ ਹੁਣ ਪੇਸ਼ ਹੋਣੀ। ਤੇ ਸੋ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਉਹ ਤੇ ਤੁਹਾਂ ਸਾਰੀ ਸੁਣੀ ਆ, ਮੈਨੂੰ ਉਹਨੂੰ ਦੁਹਰਾਉਣ ਦੀ ਲੋੜ ਨਹੀਂ ਵੀ ਜਿਸ ਤਰ੍ਹਾਂ।
ਇੱਕ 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 ਵੀ ਆਪਾਂ ਨੂੰ ਇਹ ਵੀ ਡਰ ਹੈ ਵੀ ਕਿਤੇ ਨਾ ਜਾਣੀਏ ਵੀ ਜਦੋਂ ਮੁੰਡੇ ਦਾ ਇਲਾਜ ਹੋ ਗਿਆ ਤੇ ਕਿਤੇ ਇਹ ਉਹਨੂੰ ਦੁਬਾਰਾ ਹਰਿਆਣੇ ਚ ਨਾ ਲੈ ਜਾਣ।
ਹਾਂਜੀ ਹਾਂ, ਤੁਹਾਨੂੰ ਤੁਹਾਨੂੰ ਕਿਹਨੇ ਦੱਸਿਆ ਵੀ ਇਹਨਾਂ ਨੇ ਪੁਲਿਸ ਇੱਥੇ ਬੈਠੀ?
ਸਾਨੂੰ ਕਿਤੋਂ ਪਤਾ ਲੱਗਿਆ ਵੀ ਹਰਿਆਣਾ ਪੁਲਿਸ ਇੱਥੇ?
ਤੁਹਾਨੂੰ ਅਫਵਾਹਾਂ ਜੇ।
ਠੀਕ ਹੈ।
ਜਦੋਂ ਮੈਂ ਉੱਥੇ ਗਿਆ ਤੇ ਉੱਥੇ ਐਸਐਚਓ ਨਾਲ ਮੇਰੀ ਬਹਿਸ ਹੋ ਰਹੀ ਆ, ਜਿਹੜੀ ਤੁਸੀਂ ਵੀਡੀਓ ਵੇਖੀ ਹੋਈ, ਡਾਕਟਰਾਂ ਨਾਲ ਬਹਿਸ ਹੋ ਰਹੀ ਆ, ਤੁਸੀਂ ਵੀਡੀਓ ਵੇਖੀ ਹੋਈ।
ਹਾਂਜੀ ਹਾਂਜੀ, ਮੈਂ ਦੇਖੀ ਹੈ। ਹਾਂਜੀ ਹਾਂਜੀ
ਮੈਂ ਐਸਐਚਓ ਨੂੰ ਕਿਹਾ ਕਿ ਜੇ ਭਾਈ ਤੁਹਾਨੂੰ ਜ਼ਰੂਰਤ ਹੈ, ਤੁਸੀਂ ਕੋਈ ਤੇ ਮੁਕੱਦਮਾ ਦਰਜ ਕੀਤਾ ਤੇ ਤੁਸੀਂ ਜਿਹੜਾ ਸਾਡੇ ਤੋਂ ਲਿਖਵਾ ਕੇ ਲੈ ਲਓ, ਜਦੋਂ ਕਹੋਗੇ ਇਲਾਜ ਹੋ ਗਿਆ, ਬੱਚਾ ਠੀਕ ਹੋ ਗਿਆ, ਤੇ ਅਸੀਂ ਤੁਹਾਡੇ ਪੇਸ਼ ਕਰ ਦਾਂਗੇ।
ਹਾਂਜੀ ਓਕੇ।
ਜੇ ਫਿਰ ਵੀ ਤੁਸੀਂ ਤੁਹਾਨੂੰ ਇਸ ਗੱਲ ਤੇ ਯਕੀਨ ਨਹੀਂ ਤੇ ਤੁਸੀਂ ਆਪਣੀ ਗਾਰਦ ਲਾ ਦਿਓ। ਉਹ ਕਹਿੰਦਾ ਕਿੰਨੀ ਮੰਗੀ ਤੁਹਾਡੇ ਕੋਲ, ਤੁਹਾਨੂੰ ਅਸੀਂ ਕਦੋਂ ਕਹਿੰਦੇ ਆ, ਸਾਨੂੰ ਇਸ ਬੱਚੇ ਦੀ ਕੋਈ ਲੋੜ ਨਹੀਂ, ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ, ਇਹ ਰਿਕਾਰਡ ਹੈ।
ਹੂੰ ਹੂੰ ਠੀਕ ਹੈ।
ਅਗਲੀ ਗੱਲ ਉਹ ਕਹਿਣ ਲੱਗਾ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਡਾਕਟਰ ਪੁੱਛੋ, ਡਾਕਟਰ ਜੇ ਤੁਹਾਨੂੰ ਸਕਦੇ।
ਹਾਂਜੀ
ਡਾਕਟਰਾਂ ਨੂੰ ਉਹਨਾਂ ਨੇ ਪੜ੍ਹਾਇਆ ਸੀ, ਡਾਕਟਰ ਜਿਹੜੇ ਸੀ ਉਹਨਾਂ ਦੀ ਬੋਲੀ ਬੋਲ ਰਹੇ ਸੀ, ਇੱਥੇ ਇਲਾਜ ਹੋ ਰਿਹਾ, ਉਹ ਵੀ ਜੋ ਕੁਛ ਡਾਕਟਰਾਂ ਦੇ ਨਾਲ ਬੜੀਆਂ ਠੋਕ ਠੋਕ ਕੇ ਗੱਲਾਂ ਕੀਤੀਆਂ ਜੀ, ਵੀਡੀਓ ਵੇਖਣ ਵਾਲੀਆਂ ਨੇ ਉਹ।
ਹਾਂਜੀ, ਠੀਕ ਹੈ। ਬੋਲ ਰਹੇ ਸੀ, ਠੀਕ ਹੈ।
ਹਾਂਜੀ।
ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਉੱਥੋਂ ਲਿਖ ਕੇ ਦਿੱਤਾ, ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਜਿਸ ਤਰ੍ਹਾਂ ਉੱਥੋਂ ਲਿਆਂਦਾ ਨਾ, ਇਸੇ ਤਰ੍ਹਾਂ ਇਹ ਜਿਹੜੀ ਹਰਿਆਣਾ ਪੁਲਿਸ ਹੈ ਨਾ, ਜਿਨ੍ਹਾਂ ਨੇ ਲੈ ਕੇ ਜਿਹੜੇ ਗਏ ਨੇ ਇੱਥੇ ਖੱਟੜ ਤੇ ਉਹ ਖੱਚਰ ਖੁੱਚਰ ਜਿਹੜੀ ਆ ਨਾ, ਉਹ ਸਾਰੇ ਇੱਥੇ ਹਾਈ ਕੋਰਟ ਦੀਆਂ ਪੌੜੀਆਂ ਚੜਾਉਂਗਾ ਉਹਨਾਂ ਨੂੰ ਜਾਂ ਜਿਉਂਦਾ ਰਿਹਾ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਹੂੰ ਹੂੰ Very good, very good, very good, very good.
ਆ ਮੇਰੀ ਤਿਆਰੀ ਹੁਣ ਉਸੇ ਪਾਸੇ ਆ।
ਬੋਲੇ ਸੋ ਨਿਹਾਲ।
ਇਹ ਭੁੱਲ ਜਾਓ, ਇਹ ਭੁੱਲ ਜਾਓ ਕਿ ਹਰਿਆਣਾ ਪੁਲਿਸ ਸਾਡੇ ਬੱਚੇ ਨੂੰ ਹੱਥ ਪਾਵੇਗੀ।
ਇਹ ਹੀ ਚਾਹੁੰਦੇ ਹਾਂ ਜੀ ਅਸੀਂ, ਇਹ ਚਾਹੁੰਦੇ ਹਾਂ। Very good, very good.
ਸਾਨੂੰ ਇਹ ਇਹ ਹੀ ਚਾਹੁੰਦੇ ਸਾਡੇ।
ਹਾਂ, ਤੁਹਾਡੇ ਨਾਲ ਸਾਰਾ ਪੰਜਾਬ ਸਰਕਾਰ ਤੁਹਾਡੇ ਨਾਲ
ਠੀਕ ਹੈ,
ਬਿਲਕੁਲ ਖੜੇ ਆ,
ਜਿਹੜੀ ਆ, ਸਾਰੇ ਖੜੇ ਨੇ ਇੱਥੇ ਤੁਹਾਡੇ ਨਾਲ।
ਬਿਲਕੁਲ ਜੀ, ਹਾਂਜੀ।
ਆਪੋਜੀਸ਼ਨ ਪਾਰਟੀਆਂ ਜਿਹੜੀਆਂ ਨੇ, ਕੁਝ ਬੰਦੇ ਹੈਗੇ ਨੇ ਜਿਹੜੇ ਸਿਰਫ ਵੋਟਾਂ ਵਾਸਤੇ। ਇੱਕ ਇੱਕ ਬੰਦਾ ਕੱਲ੍ਹ ਇੱਥੇ ਆਇਆ, ਉਹ ਜਦੋਂ ਸਟ੍ਰੈਚਰ ਸਟ੍ਰੈਚਰ ਤੇ ਪਾਇਆ ਨਾ, ਤੇ ਉਹਨੂੰ ਹੱਥ ਲਾ ਕੇ ਤੇ ਉਹ ਅੰਦਰ ਨਹੀਂ ਸੀ ਜਾਣਾ।
ਅਸੀਂ ਵੇਖ ਲਿਆ ਜੀ ਉਹਨਾਂ ਨੂੰ ਕੱਲ੍ਹ ਆਇਆ। ਹਾਂਜੀ ਹਾਂਜੀ, ਪਤਾ ਜੀ ਸਾਨੂੰ। ਹੂੰ ਹਾਂ ਹੂੰ ਹੂੰ
ਨਹੀਂ, ਉਹਨੇ ਚੰਗਾ ਕੀਤਾ, ਕਿਉਂਕਿ ਜਦੋਂ ਉਹਨੂੰ ਐਂਬੂਲੈਂਸ ਤੋਂ ਲਾਇਆ ਨਾ, ਤੇ ਤੇ ਉਹ ਸਟ੍ਰੈਚਰ ਦੇ ਉੱਤੇ ਪਾ ਕੇ ਤੇ ਉਹਨੇ ਧੱਕਾ ਲਾ ਕੇ ਤੇ ਉਹ ਲੈ ਕੇ ਗਿਆ।
ਹਾਂਜੀ ਹਾਂਜੀ, ਦੇਖ ਰਹੇ ਸੀ ਮੈਂ ਸਾਰਾ ਜੀ ਉਸ। ਹਾਂਜੀ।
ਜੇ ਕਿਤੇ ਸਟ੍ਰੈਚਰ ਨੂੰ ਧੱਕਾ ਨਾ ਲਾਉਂਦਾ ਤੇ ਉਹ ਸਟ੍ਰੈਚਰ ਅੱਗੇ ਨਹੀਂ ਸੀ ਜਾਣਾ।
ਹੂੰ
ਉਹ ਬੱਚਾ ਜਿਹੜਾ ਸੀ ਉੱਥੇ ਫਿਰ ਉਹ ਟਾਈਮ ਹੋਰ ਲੱਗ ਜਾਣਾ ਸੀ। ਇਸ ਕਰਕੇ ਉਹਦੇ ਛਾਵਾਂ 'ਚ ਕਿ ਉਹਨੇ ਸਟ੍ਰੈਚਰ ਤੋਂ ਲਾ ਕੇ ਤੇ ਉਹਨੂੰ ਜਿਹੜਾ ਸੀ ਉਹ
ਹੂੰ
ਉਹ ਧੱਕੇ ਨਾਲ ਹੀ ਗਿਆ ਅੱਗੇ।
ਅੱਗੇ ਡਾਕਟਰਾਂ ਕੋਲ ਲੈ ਕੇ ਗਿਆ। ਉਹਦਾ ਧੰਨਵਾਦ ਕਰੋ ਯਾਰ।
ਇੱਕ ਸਰਸਾ ਸਾਹਿਬ ਦੱਸਿਓ ਵੀ ਜਿਹੜਾ ਇਹ ਤਿੰਨ ਸੌ ਸੱਤ ਵਾਲੀ ਗੱਲ ਜੀ, ਬਾਹਰ ਬੀ ਐ ਦੇ ਕੀ ਦਾ ਬਣੀ ਕੀ?
ਧੰਨਵਾਦ, ਧੰਨਵਾਦ। ਸਾਨੂੰ ਉਹਨਾਂ ਨੇ, ਮੈਂ ਦੱਸ ਦਿੱਤਾ ਤੁਹਾਨੂੰ, ਜਦੋਂ ਐਸਐਚਓ ਨੇ ਕਹਿਤਾ, ਔਨ the record ਹੈ। ਜੇ ਕੱਲ ਨੂੰ ਕੋਈ ਤਿੰਨ ਸੌ ਸੱਤ ਕਰਨਗੇ, ਹਾਈ ਕੋਰਟ 'ਚ ਪੁੱਛ ਰਹੇ ਆ ਉਹਨਾਂ ਨੂੰ।
ਓਕੇ, ਠੀਕ ਹੈ,
ਸਾਡੇ ਸਾਰੇ ਵਕੀਲ ਖੜੇ ਨੇ ਤੁਹਾਡੇ ਨਾਲ। ਵਰਲਡ ਤੁਹਾਨੂੰ ਪਤਾ ਵੀ ਹਰਿਆਣਾ 'ਚ ਕਿਸ ਤਰ੍ਹਾਂ ਉਹ ਵਿਖਾਈ ਬਈ ਜਿਹੜੀ ਹਰਿਆਣੇ ਦੇ ਵਿੱਚ ਚੱਲ ਰਹੀ ਆ।
ਬਿਲਕੁਲ
ਤਿੰਨ ਸੌ ਦੋ ਤਾਂ ਉਹਨਾਂ ਤੇ ਲੱਗਣੀ ਚਾਹੀਦੀ ਹੈ ਜਿਹਦੇ ਨਾਲ ਤਿੰਨ ਸੌ ਸੱਤ ਲੱਗ ਰਹੀ ਹੈ।
ਇਹ ਇਹ ਤਿੰਨ ਸੌ ਸੱਤ ਨਹੀਂ ਜੇ ਆਹ ਗੱਲ ਦੇ ਵਿੱਚ ਆਹ ਗੱਲ।
ਨਾ ਉੱਥੇ ਪੋਲਿਟਿਕਸ ਦੀ ਪਈ ਹੋਈ ਹੈ। ਤੁਸੀਂ ਸਾਡੇ ਹਮਦਰਦੀ ਹੋ ਕਿ ਸਾਡੇ ਦੁਸ਼ਮਣੀ ਦੁਸ਼ਮਣ ਹੋ ਸਾਡੇ? ਇਹਨਾਂ ਨੇ ਬਹੁਤ ਸਾਡੇ ਨਾਲ ਮਾੜੀ ਹਰਕਤ ਕੀਤੀ ਹੈ ਜਿਹੜੀ ਅਸੀਂ ਕਦੇ ਭੁਲਾ ਨਹੀਂ ਸਕਦੇ।
ਸਰਦਾਰ ਸਾਹਿਬ, ਮੈਂ ਇੱਕ ਬੇਨਤੀ ਕਰਾਂ, ਹਰ ਬੰਦੇ ਦੀ ਡਿਊਟੀ ਲੱਗੀ, ਜਿਹਨੇ ਜੋ ਕਰਨਾ ਉਹਨੂੰ ਕਰੀ ਜਾਣ ਦਿਓ।
ਹਾਂਜੀ, ਇਹ ਇਹ ਤਾਂ ਮੰਨਣਾ ਹੀ ਪਏਗਾ, ਇਹ ਤਾਂ ਮੰਨਣਾ ਹੀ ਪਏਗਾ।
ਹਾਂਜੀ, ਸਾਨੂੰ ਆਪਣੇ ਅਸੀਂ ਆਪਣੇ ਰਸਤੇ ਤੁਰ ਜਾਣਾ, ਉਹਨਾਂ ਲੋਕਾਂ ਨੇ ਆਪਣੇ ਰਸਤੇ ਤੁਰ ਜਾਣਾ। ਉਹ ਮੈਨੂੰ ਤਾਂ ਹੈਰਾਨਗੀ ਉਸ ਟਾਈਮ ਤੇ ਹੋਈ। ਮੈਂ ਅੱਜ ਸਵੇਰੇ ਮੈਨੂੰ ਵੀਡੀਓ ਸੁਣਾਈ ਕਿਸੇ ਨੇ ਵੀ ਉਹ ਕਹਿ ਰਿਹਾ ਕਿ ਮੈਂ ਅਨਿਲ ਅਨਿਲ
ਅਨਿਲ ਆਪਣੇ ਹਰਿਆਣੇ ਵਾਲੇ ਨੂੰ, ਅਨਿਲ ਨੂੰ, ਹਾਂਜੀ, ਗ੍ਰਹਿ ਮੰਤਰੀ ਨੂੰ ਮੈਂ ਐਨਓਸੀ ਲਈ ਆ।
ਹਰਿਆਣੇ ਵਾਲੇ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ, ਹਾਂ ਹਾਂ, ਉਹ ਉਹਨੂੰ ਕਿਹਾ, ਉਹਨੇ ਐਸਪੀ ਨੂੰ ਕਿਹਾ, ਉਹਨੇ ਗਾ ਉੱਥੇ ਫਲਾਣੇ ਨੂੰ ਕਿਹਾ, ਤਾਂ ਜਿਹੜਾ ਸਾਰਾ ਕੁਝ ਆ ਉਹ ਭਲਿਆ ਲੋਕਾਂ ਚੌਦਾਂ ਘੰਟੇ
ਫਿਰ ਫਿਰ ਉਹਨੇ ਨਾਲ ਹੀ ਵੀ ਗੱਲ ਕੀਤੀ ਹੈ ਜੀ, ਮੈਨੂੰ ਲੋਕਾਂ ਨੇ ਗਾਲਾਂ ਵੀ ਕੱਢਣੀਆਂ ਨੇ। ਨਾਲ ਇਹ ਵੀ ਬੋਲਿਆ, ਮੈਨੂੰ ਲੋਕਾਂ ਨੇ ਗਾਲਾਂ ਤਾਂ ਤੂੰ ਆਪ ਖਾਣ ਡਿਆ, ਅਸੀਂ ਥੋੜੀ ਕਿਤੇ।
ਨਹੀਂ, ਜਿਹੜਾ ਕੰਮ ਕਿਸੇ ਨੇ ਕੀਤਾ। ਠੀਕ ਹੈ ਜੀ ਬਾਈ ਜੀ, ਆਇਆਂ, ਧੰਨਵਾਦ ਹੈ।
ਠੀਕ ਹੈ।
ਬਹੁਤ ਧੰਨਵਾਦ ਜੀ ਭੈਣ ਜੀ ਤੁਹਾਡਾ ਬਹੁਤ ਸ਼ੁਕਰ ਹੈ।
ਨਹੀਂ ਨਹੀਂ, ਇੱਥੇ ਹੀ ਆ ਜੀ ਅਸੀਂ।
ਇਹਨਾਂ ਨੂੰ ਨਾ ਪਤਾ ਕੀ ਹੁੰਦਾ, ਹੌਸਲਾ ਵਧਦਾ।
ਹਾਂਜੀ, ਬਿਲਕੁਲ ਜੀ। ਨਹੀਂ ਨਹੀਂ, ਬੱਚਾ ਹੈ ਜੀ, ਦੇਖੋ ਤਾਂ ਮੈਂ ਤਾਂ ਮਾਂ ਦੇ ਹੱਕ ਤੇ ਆਈ ਹਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਵਾਹ ਜੀ।
ਬਿਲਕੁਲ।
ਬਿਲਕੁਲ ਬਿਲਕੁਲ, ਬੱਚੇ ਆ ਜੀ ਸਾਰੇ।
ਨਾਲੇ ਭੈਣ ਜੀ ਗੱਲ ਪਤਾ ਕੀ ਹੈ, ਵੇਖੋ ਵਰਲਡ ਦੇ ਵਿੱਚ ਯੂ ਐਨ ਓ ਤੱਕ ਇਹ ਗੱਲ ਤੁਹਾਡੀ ਚੱਲ ਰਹੀ ਹੈ। ਅੱਜ ਸਾਡੀ ਸਰਕਾਰ ਹੈ ਜੀ, ਅੱਜ ਜੇ ਤੁਸੀਂ ਵੀ ਇੱਥੇ ਪਰਿਵਾਰ ਦੇ ਨਾਲ ਖੜਨ ਵਾਸਤੇ ਹੌਸਲਾ ਵਧਾਉਣ ਨਾ ਆਓਗੇ ਤੇ ਲੋਕਾਂ ਦੇ ਵਿੱਚ ਗੱਲ ਜਾਂਦੀ ਹੈ, ਯਾਰ ਸਰਕਾਰ ਦਾ ਕੋਈ ਨੁਮਾਇੰਦਾ ਆਇਆ ਸੀ?
ਜੀ, ਅਸੀਂ ਤਾਂ ਹਮੇਸ਼ਾ ਤੁਹਾਡੇ ਨਾਲ ਹੈ ਜੀ, ਜਿੱਥੇ ਮਰਜ਼ੀ
ਫਿਰ ਵੀ
ਸਾਨੂੰ ਮਾਣ ਹੈ,
ਸਾਨੂੰ
ਆਵਾਜ਼ ਮਾਰੋ ਜੀ,
ਸਾਨੂੰ ਮਾਣ।
ਜਦੋਂ ਇਹਨਾਂ ਨੇ ਕਹਿ ਦਿੱਤਾ, ਸਾਨੂੰ ਮਾਣ ਹੈ, ਭਰੋਸਾ ਹੈ।
ਅਸੀਂ ਹਮੇਸ਼ਾ ਨਾਲ ਹੈ। ਬਿਲਕੁਲ ਜੀ, ਬਿਲਕੁਲ,
ਤੁਹਾਡੇ ਅੱਜ ਚੈਨਲਾਂ ਉੱਤੇ ਡਾਕਟਰ ਬਲਵੀਰ ਸਿੰਘ ਜੀ ਬੋਲ ਰਹੇ ਸੀ, ਸਾਨੂੰ ਸਾਡਾ ਛਾਤੀ ਚੌੜੀ ਹੋਈ ਆ ਵੀ ਠੀਕ ਹੈ ਵੀ ਇਹ ਸਰਕਾਰ ਸਾਡੇ ਨਾਲ ਖੜੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਸਾਡੇ ਸੀਐਮ ਸਾਹਿਬ, ਸਾਡੇ ਭਰਾ, ਸਾਡੇ ਵੱਡੇ ਹਨਾ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਨਾਲ ਹੈ ਜੀ ਤੁਹਾਡੇ।
ਮੈਂ ਕਹਿੰਦਾ ਜੀ ਮੈਂ ਵੀ ਉਹਨਾਂ ਦਾ ਮੈਂ ਉਹਨਾਂ ਦਾ ਵੀ ਇੰਚਾਰਜ ਰਿਹਾ ਜੀ, ਮੇਰੇ ਹਲਕੇ ਤੋਂ ਤਾਂ ਚੋਣ।
ਹਾਂਜੀ।